ਜ਼ੀਰਾ ਦੇ ਮੇਨ ਚੌਂਕ 'ਚ ਤਿੰਨ ਹਥਿਆਰਬੰਦ ਲੁਟੇਰਿਆਂ ਵੱਲੋਂ ਇੱਕ ਨੌਜਵਾਨ ਤੋਂ ਵਰਨਾ ਗੱਡੀ ਖੋਹਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਿਕ ਜਸਕਰਨ ਸਿੰਘ ਨਾਂ ਦਾ ਨੌਜਵਾਨ ਵਰਨਾ ਗੱਡੀ 'ਚ ਆਪਣੇ ਰਿਸ਼ਤੇਦਾਰਾਂ ਦੇ ਘਰ ਜਾ ਰਿਹਾ ਸੀ ਕਿ ਤਿੰਨ ਨੌਜਵਾਨਾਂ ਨੇ ਉਸ ਤੋਂ ਹਥਿਆਰ ਦੀ ਨੋਕ ਤੇ ਗੱਡੀ ਖੋਹ ਲਈ।
Zira ਚੌਂਕ 'ਚ ਹਵਾ ਭਰਾਉਣ ਲਈ ਖੜੋਤਾ ਸੀ ਤੇ ਤਿੰਨ ਅਣਪਛਾਤੇ ਮੁੰਡੇ ਆਏ ਸੀ। ਇੱਕ ਨੇ ਕੰਡਕਟਰ ਸਾਈਡ ਆ ਕੇ ਬੈਠ ਗਿਆ ਜੀ, ਇੱਕ ਪਿੱਛੋਂ ਦੀ ਮੇਰੇ, ਉਹਨਾਂ ਨੇ ਦੋਵਾਂ ਨੇ ਪੋਪੜੀਆਂ ਨੇ ਮੇਰੇ ਸਿਰ ਤੇ ਪਿਸਤੌਲ ਲਾਇਆ ਹੈ ਜੀ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਬਾਹਰ ਨਿਕਲ ਜਾ ਤੇ ਤੀਸਰੇ ਨੇ ਮੈਨੂੰ ਧੱਕਾ ਮਾਰ ਕੇ ਬਾਹਰ ਕੱਢ ਲਿਆ ਤੇ ਤਿੰਨੇ ਤਲਵੰਡੀ ਵੱਲ ਨੂੰ ਨਿਕਲ ਗਏ ਸੀ।
Police ਵੱਲੋਂ ਨਾਕੇਬੰਦੀ ਕਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ।
Zira ਮੇਨ ਚੌਂਕ ਦੇ ਵਿੱਚੋਂ ਹੀ ਬੈਂਕ ਦੇ ਨੇੜੇ, ਓਰੀਐਂਟਲ ਬੈਂਕ ਦੇ ਨੇੜੇ ਤੋਂ ਇੱਕ ਜਸਕਰਨ ਸਿੰਘ ਲੜਕਾ ਸੀ, ਉਹਦੇ ਕੋਲ ਵਰਨਾ ਗੱਡੀ ਸੀ PB 29 R 3188। ਹਵਾ ਭਰਾਉਣ ਲਈ ਆਇਆ ਤੇ ਬੱਚੇ ਦੇ ਦੱਸਣ ਮੁਤਾਬਕ ਤਿੰਨ ਮੋਨੇ ਨੌਜਵਾਨ ਆਏ ਜਿਨ੍ਹਾਂ ਕੋਲ Pistol ਸੀ, ਤਾਂ ਉਹ ਉਹਦੇ ਤੋਂ ਗੱਡੀ ਖੋਹ ਕੇ ਤਲਵੰਡੀ ਸਾਈਡ ਨੂੰ ਭੱਜ ਗਏ। ਜਸਕਰਨ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਸਾਰੇ ਪੰਜਾਬ ਨੂੰ ਇਹਦੇ ਸੰਬੰਧੀ ਮੈਸੇਜ ਦੇ ਕੇ ਅਲਰਟ ਕੀਤਾ ਗਿਆ ਸੀ, ਨਾਕਾਬੰਦੀ ਚੱਲ ਰਹੀ ਹੈ।
ਲੁੱਟਖੋਹ ਦੀਆਂ ਵਾਰਦਾਤਾਂ ਦਿਨ ਬ ਦਿਨ ਵਧਦੀਆਂ ਹੀ ਜਾ ਰਹੀਆਂ ਨੇ। ਪ੍ਰਸ਼ਾਸਨ ਨੂੰ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ ਤਾਂ ਕਿ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। Zira ਤੋਂ ਸਤੀਸ਼ ਵਿਜ, Jagbani ਟੀਵੀ।